ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਜਲਾਲ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਨਛੱਤਰ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਪੂਰੀ ਮੱਝ ਆਪਾਂ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕੋਈ ਨਹੀਂ, ਕੋਈ ਨਹੀਂ, ਇੱਥੇ ਰੋਕ ਲਓ ਜੀ। ਤੇ ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਇੱਕ ਵੀਡੀਓ ਪਾਈ ਸੀ ਤੇ ਇਹ ਮਿੱਤਰੋ ਹੁਣ ਤਾਜ਼ੀ ਸੂਈ ਹੈ। ਕਿੰਨਾ ਕੁ ਜਿਹੜਾ ਬੌਲਾ ਇਹਦੀ ਜਿਹੜੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਸ ਕਟਰੂ ਨੂੰ ਬਾਹਰ ਕੱਢ ਲਿਓ, ਕਟਰੂ ਨੂੰ ਵੀ ਤੰਗੋ ਖਿੱਚਦੀ ਆ ਉਧਰ ਨੂੰ ਕਟਰੂ ਕੰਨੀ। ਇਹਦੇ ਕੋਲੇ ਲਿਆਓ ਕਾਰ ਕੋਲੇ। ਤੇ ਚੰਗੇ ਜਿਹੜੇ ਕੱਦ ਕਾਠ ਦੀ, ਚੰਗੇ ਵਜਨ ਵਾਲੀ ਆ ਮਿੱਤਰੋ, ਬਹੁਤ ਸੋਹਣੀ। ਤੇ ਬਾਈ ਦਾ ਜਿਹੜਾ ਪਸ਼ੂ ਵਾਲੀ ਜਗ੍ਹਾ ਬਹੁਤ ਥੋੜ੍ਹੀ ਹੋਣ ਕਰਕੇ ਬਾਈ ਵੇਚਦਾ। ਅੱਗੇ ਵੀ ਇੱਕ ਬਾਈ ਨੇ ਵੇਚੀ ਸੀ। ਇਹ ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਕਦੋਂ ਸੂਈ ਹੈ ਤੇ ਜਿਹੜਾ ਪਹਿਲੇ ਸੂਏ ਦਾ ਕਿੰਨਾ ਕੁ ਸੀ ਦੁੱਧ, ਉਹਦੀ ਜਿਹੜੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਕੀ ਮਗਰ ਮਿੱਤਰੋ ਬੱਚਾ ਹੈ। ਤੇ ਹੱਕ ਲਓ ਜੀ ਮਾੜਾ ਇੱਧਰ ਨੂੰ ਹੱਕ ਜੀ, ਹੁਣ ਤੋਰ ਕੇ ਦਿਖਾਏ ਸਾਹਮਣੇ। ਲੇਵੇ ਦੀ ਜ਼ਰੂਰ ਥੋੜ੍ਹੀ ਧੱਕ ਅੱਗੇ ਨੂੰ ਆ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਟਾਈਟ ਹਵਾਨੇ ਦੀ ਹੈ। ਚੰਗਾ ਜਿਹੜਾ ਚਵਾਈ ਵਾਲਾ ਥਣ ਆ, ਫਿਰ ਆਪਾਂ ਕਹਿੰਦੇ ਵੀ ਲੇਵੇ ਦੀ ਧੱਕ ਜ਼ਰੂਰ ਥੋੜ੍ਹੀ ਜਿਹੀ ਅੱਗੇ ਨੂੰ ਹੈ। ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਤੇ ਚੰਗੀ ਚਵਾਈ ਵਾਲਾ ਮੁੱਠੀ ਵਾਲਾ ਮਿੱਤਰੋ ਥਣ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਐਂ ਨੂੰ ਕਰ ਲਓ ਜੀ, ਠੀਕ ਹੈ। ਅੰਦਰ ਜਗ੍ਹਾ ਥੋੜ੍ਹੀ ਆ ਨਾ। ਤੇ ਇਹ ਘਰ ਦੀ ਹੈ ਜੀ ਆਪਣੀ?
ਹਾਂ, ਘਰ ਦੀ ਹੈ ਜੀ।
ਠੀਕ ਹੈ। ਦੂਜਾ ਸੂਆ ਸੂਈ ਹੈ
ਦੂਜੇ ਸੂਏ ਸੂਈ ਹੈ। ਦੂਜੇ ਸੂਏ ਸੂਈ ਹੈ ਜੀ।
ਤੇ ਦੂਜੇ ਸੂਏ ਸੂਈ ਆ, ਠੀਕ ਹੈ।
ਹਾਂਜੀ ਹਾਂਜੀ।
ਪਹਿਲੇ ਸੂਏ ਦਾ ਸਹੀ ਦੁੱਧ ਕਿੰਨਾ ਕੁ ਸੀ ਜੀ?
10 ਲੀਟਰ ਸੀਗਾ ਜੀ ਪਹਿਲੇ।
10 ਲੀਟਰ, ਠੀਕ ਹੈ। ਹੁਣ ਕਦੋਂ ਕੁ ਦੀ ਸੂਈ ਵੀ ਆ?
ਸੂਈ ਨੂੰ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ ਹੈ, ਠੀਕ ਹੈ। ਤੁਸੀਂ ਸੰਗਲ ਫੜ ਲਓ ਮੁੰਡੇ। ਹਾਂ ਨਹੀਂ, ਬਸ ਇੱਧਰ ਨੂੰ ਤੋਰ ਲਓ, ਬਸ ਮੈਂ ਗੱਲ ਕਰ ਲੈਣਾ। ਤੇ ਹਫ਼ਤਾ ਹੋ ਗਿਆ ਸੂਈ ਨੂੰ, ਦੂਜਾ ਸੂਆ ਹੈ ਨਾ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਕੁ ਜਿਹੜਾ ਬੌਲਾ
ਹੁਣ ਜੀ 7-8 ਲੀਟਰ ਬੋਲਾ ਹੈ।
ਹੈਗਾ?
ਹਾਂਜੀ।
ਠੀਕ ਹੈ। ਮਗਰ ਬੱਚਾ ਕੱਟਾ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ। ਕੋਈ ਟੀਕੇ ਦਾ ਜ਼ਿਆਦਾ ਕੋਈ?
ਟੀਕੇ ਦੀ ਹੈ ਜੀ 700 800 ਰੁਪਈਆ ਟੀਕਾ ਭਰਾਏ, ਟੀਕਾ ਦਾ ਇਹ ਚੰਗਾ ਜੀ।
ਠੀਕ ਹੈ।
ਹਾਂਜੀ
ਤੇ ਮੁਰ੍ਹਾ ਨਸਲ ਦਾ ਟੀਕਾ ਹੈ ਨਾ, ਠੀਕ ਹੈ।
ਹਾਂਜੀ।
ਮੁੱਲ ਫਿਰ ਕੀ?
ਕੀ ਬਹੁਤ ਸੋਹਣੀਆਂ ਬਿੱਲੀਆਂ ਅੱਖਾਂ ਦੀ।
ਹਾਂਜੀ ਹਾਂ, ਚਿੱਟੇ ਅੱਖਾਂ ਦਾ ਚਿੱਟੀਆਂ। ਤੇ ਮੁੱਲ ਕੀ ਕਰਤਾ ਜੀ ਫਿਰ?
ਮੁੱਲ 1.35 ਹੈ ਜੀ।
ਮਾਣ ਤਾਣ?
ਮਾਨ ਤਾਨ ਕਰ ਦੇਣਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ। ਤੇ ਫੋਨ ਨੰਬਰ ਜੀ?
9436
94630 56913।
5913। ਹਾਂਜੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ ਸਭ।
ਆ ਚੋ ਕੇ ਦੋ ਟਾਈਮ ਤਸੱਲੀ ਕਰ ਸਕਦਾ।
ਹਾਂਜੀ ਹਾਂ, ਦੋ ਟਾਈਮ ਵਾਲਾ ਚੋਣਾ ਚਾਹੁੰਦਾ ਹੋਵੇ।
ਹਾਂ, ਤਸੱਲੀ ਕਰ।
ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਪੂਰੀ ਵਧੀਆ, ਕੋਈ ਮਰਜ਼ੀ ਚੋਈ ਜਾਵੇ।
ਧਾਰ ਕਿਵੇਂ ਆ ਜੀ?
ਧਾਰ ਵਧੀਆ ਜੀ।
ਓਕੇ, ਠੰਡੀ ਸੀਲ ਵੀ ਫੁੱਲ ਆ ਮਿੱਤਰੋ, ਦੂਜੇ ਸੂਏ ਸੂਈ ਵੀ ਆ। ਬੰਦ ਜੀ।
ਉਹ ਥਾਂ ਦੀ ਪ੍ਰੋਬਲਮ ਕਰਕੇ ਦੋ ਤਿੰਨ ਝੋਟੀਆਂ ਸੂਣ ਵਾਲੀਆਂ,
ਹਾਂ, ਜਗ੍ਹਾ ਵੀ ਆਪਾਂ ਦਿਖਾ ਦਿੰਦੇ ਆ ਜਿਹੜੀ ਬਾਈ ਦੀ।
ਝੋਟੀਆਂ ਤਿੰਨ ਹੋਰ ਸੂਣ ਵਾਲੀਆਂ ਆਪਣੇ ਕੋਲੇ।
ਠੀਕ ਹੈ, ਮਗਰ ਤਿਆਰ ਹੈ, ਠੀਕ ਹੈ। ਮਗਰ ਮਿੱਤਰੋ ਕੱਟੀ ਆ, ਮੁਰ੍ਹਾ ਨਸਲ ਦੀ ਕੱਟੀ ਹੈ। ਤੇ ਜਗ੍ਹਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੀ।
ਪਸ਼ੂਆਂ ਦੇ ਮਗਰ ਖੜ ਕੇ ਵੀ ਮਿੱਤਰੋ ਵੀਡੀਓ ਨਹੀਂ ਬਣਦੀ, ਇੰਨੀ ਕੁ ਜਗ੍ਹਾ। ਬੰਦ ਹੀ ਬੰਦ।
ਆ ਦੇਖ ਲਓ ਚੱਡਾ ਬਣਾਉਣਾ।
ਹਾਂ, ਦਿਖਾ ਦਿੰਦੇ ਇੱਕ ਵਾਰੀ ਕੋਲੋਂ। ਸੋ ਫਿਕਸ ਹਵਾਨੇ ਦੀ ਆ ਮਿੱਤਰੋ, ਥਣ ਲੇਵੇ ਦੀ ਸਾਫ ਹੈ ਤੇ ਦੁੱਧ 11-12 ਮਿੱਤਰੋ ਕੱਢ ਸਕਦੀ ਹੈ।
ਸੀਲ ਆ ਪੂਰੀ, ਕੋਈ ਨਹੀਂ ਬਈ।
ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ।
ਚਲੋ ਬਾਕੀ ਸੇਵਾ ਆ, ਬਾਕੀ ਜਿਹੜਾ ਖਾਣ ਪੀਣ ਨੂੰ ਪੂਰੀ ਵਧੀਆ, ਕੋਈ ਮਰਜ਼ੀ ਪਾਈ।
ਹਾਂਜੀ, ਹਾਂ ਠੀਕ ਹੈ। ਸੋ ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮਿੱਤਰੋ ਆਪਣਾ ਨੰਬਰ ਹੈ 98724-82124। ਉਹ ਬੂਰੀ ਮੱਝ ਦੀ ਹੈ ਕਿ ਇਹ ਅੱਡ ਦੀ ਹੈ?
ਨਹੀਂ, ਉਹ ਆ ਜੀ, ਇਹਦੀ ਨਹੀਂ।
ਓਕੇ, ਸੋ ਸਾਰੇ ਵੀਰਾਂ ਦਾ ਧੰਨਵਾਦ।